ਇੱਕ ਸ਼ਬਦ ਹੈ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਇਹ ਸ਼ਬਦ ਬੜੀ ਵਾਰੀ ਸੁਣਿਆ ਹੋਵੇਗਾ, ਖਾਸ ਤੌਰ ਦੇ ਉੱਤੇ ਜਦੋਂ ਨਗਰ ਕੀਰਤਨ ਨਿਕਲਦੇ ਨੇ ਜਾਂ ਅਜਿਹਾ ਕੋਈ ਸਮਾਂ, ਅਜਿਹਾ ਮੌਕਾ ਜਦੋਂ ਕੌਮ ਦੇ ਵਿੱਚ ਜਾਂ ਸੰਗਤ ਦੇ ਵਿੱਚ ਜੋਸ਼ ਭਰਨਾ ਹੋਵੇ, ਤਾਂ ਉਸ ਵੇਲੇ ਇਸ ਸ਼ਬਦ ਨੂੰ ਪੂਰੇ ਜੋਸ਼ ਨਾਲ ਪੜ੍ਹਿਆ ਜਾਂਦਾ ਹੈ ਕਿ ਕੌਮ ਦੇ ਵਿੱਚ ਜੋਸ਼ ਪੈਦਾ ਹੋਵੇ। ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਸ਼ਬਦ ਕਿਸ ਦਾ ਲਿਖਿਆ ਹੋਇਆ ਹੈ? ਇਸ ਬਾਰੇ ਆਮ ਸੰਗਤ ਨੂੰ ਬਹੁਤ ਸਾਰਾ ਭੁਲੇਖਾ ਹੈ ਕਿ ਇਹ ਸ਼ਬਦ ਕਿਸ ਦਾ ਲਿਖਿਆ ਹੋਇਆ ਹੈ। ਮੈਂ ਇਸ ਵੀਡੀਓ ਦੇ ਵਿੱਚ ਇਹ ਜ਼ਿਕਰ ਨਹੀਂ ਕਰਾਂਗਾ ਕਿ ਇਹ ਸ਼ਬਦ ਕਿਸ ਦਾ ਲਿਖਿਆ ਹੈ। ਤੁਸੀਂ ਕਮੈਂਟਸ ਦੇ ਵਿੱਚ ਨੀਚੇ ਲਿਖੋ ਕਿ ਇਹ ਸ਼ਬਦ ਕਿਸ ਦਾ ਲਿਖਿਆ ਗਿਆ ਹੈ। ਕੁਝ ਦਿਨ ਬਾਅਦ ਅਸੀਂ ਇਸ ਵੀਡੀਓ ਦੇ ਵਿੱਚ ਕਮੈਂਟ ਨੂੰ ਉੱਤੇ ਹਾਈਲਾਈਟ ਕਰਾਂਗੇ ਤੇ ਦੱਸਾਂਗੇ ਕਿ ਇਹ ਸ਼ਬਦ ਕਿਸ ਦਾ ਲਿਖਿਆ ਹੋਇਆ ਹੈ। ਆਓ ਦੇਖਦੇ ਹਾਂ ਕਿ ਤੁਹਾਡੀ ਜਨਰਲ ਨੌਲੇਜ ਕਿੱਥੇ ਖੜ੍ਹੀ ਹੈ ਕਿ ਇਹ ਸ਼ਬਦ ਕਿਸ ਦਾ ਲਿਖਿਆ ਹੋਇਆ ਹੈ।